ਹਾਂਜੀ, ਹੱਕ ਸੱਚ ਦੀ ਆਵਾਜ਼ ਤੇ ਚੈਨਲ ਤੇ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਅੱਜ ਆਪਾਂ ਗੱਲਬਾਤ ਕਰਾਂਗੇ ਸਫ਼ਲਤਾ ਤੇ ਅਸਫਲਤਾ। ਸਫਲਤਾ ਅਸਲ ਦੇ ਵਿੱਚ ਅਸਫਲਤਾ ਦਾ ਨਜ਼ਾਰਾ ਗਾ, ਕਿਉਂਕਿ ਜ਼ਿੰਦਗੀ ਦੇ ਵਿੱਚ ਜਿੰਨੇ ਵੀ ਬੰਦੇ ਅਸਫਲ ਹੋਏ ਆ, ਉਹ ਮਹਾਨ ਵੀ ਹੋਏ ਆ। ਮਹਾਨ ਬੰਦੇ ਹੀ ਸਾਰੇ ਕੀ ਆ, ਅਸਫਲ ਹੋਏ ਆ, ਕਿਉਂਕਿ ਜਿੰਨਾ ਚਿਰ ਜ਼ਿੰਦਗੀ ਦੇ ਵਿੱਚ ਅਸਫਲ ਨਹੀਂ ਹੁੰਦੇ ਤਾਂ ਓਨਾ ਚਿਰ ਸਫਲ ਹੋਣਾ ਵੀ ਬੇਅਰਥ ਹੈ, ਮੈਨੂੰ ਐਂ ਲੱਗਦਾ। ਕਿਉਂਕਿ ਸਭ ਤੋਂ ਮਹਾਨ ਵਿਅਕਤੀ ਪਤਾ ਨਹੀਂ ਕਿੰਨੀ ਕੁ ਵਾਰ ਅਸਫਲ ਹੋਏ ਆ ਜ਼ਿੰਦਗੀ ਦੇ ਵਿੱਚ। ਇੱਕ ਕੰਮ ਕਰਨ ਦੇ ਲਈ ਉਹਨਾਂ ਨੂੰ ਕਈ ਕਈ ਵਾਰ ਅਸਫਲਤਾ ਦਾ ਕੀ ਹੈ, ਮੂੰਹ ਹੈ, ਅਸਫਲਤਾ, ਸਫਲਤਾ ਦਾ, ਅਸਫਲਤਾ ਦਾ ਮੂੰਹ ਹੈ ਕਿ ਉਹ ਦੇਖਣਾ ਪਿਆ। ਕਿਉਂਕਿ ਅਸੀਂ ਜੇ ਗੱਲ ਕਰੀਏ ਮਹਾਨ ਨਾਇਕ ਅਮਿਤਾਭ ਬੱਚਨ ਦੀ, ਤਾਂ ਉਹਨਾਂ ਨੂੰ ਦੋ ਹਜ਼ਾਰ ਉੱਨੀ ਉੱਨੀਵੀਂ ਸਦੀ ਦੇ ਵਿੱਚ, ਵੀਹਵੀਂ ਸਦੀ ਦੇ ਵਿੱਚ, ਸੌਰੀ, ਉੱਨੀਵੀਂ ਗਲਤ ਕਹਿ ਗਿਆ, ਵੀਹਵੀਂ ਸਦੀ, ਵੀਹਵੀਂ ਸਦੀ ਦੇ ਵਿੱਚ ਉਹਨੂੰ ਫਿਲਮਾਂ ਦੇ ਵਿੱਚ ਕੀ ਹੈ, ਇੱਕ ਬਹੁਤ ਕੀ ਹੈ, ਆਪਾਂ ਕਹਿ ਸਫਲ ਕਲਾਕਾਰ, ਅਦਾਕਾਰ ਮੰਨਿਆ ਜਾਂਦਾ ਸੀ। ਪਰ ਕਿਤੇ ਨਾ ਕਿਤੇ ਇਹ ਨਿਰਾਸ਼ਾਜਨਕ ਰਿਹਾ, ਉਹ ਅਸਫਲ ਰਹੇ, ਕਿਉਂਕਿ ਉਹਨੇ ਜਿੰਨੀਆਂ ਵੀ ਫਿਲਮਾਂ ਕੀਤੀਆਂ ਉਹ ਸਭ ਕੀ ਸੀ, ਫੇਲੀਅਰ ਸੀ, ਕਹਿਣ ਦਾ ਮਤਲਬ ਫਲੋਪ ਰਹੀਆਂ। ਉਸ ਤੋਂ ਬਾਅਦ ਉਹਨੇ ਇੱਕ ਕੰਪਨੀ ਬਣਾਈ ਸੀ ਉਹਨੇ ਆਪਣੀ, ਏ ਬੀ ਸੀ ਐਲ, ਜਿਹਦੇ ਵਿੱਚ ਕਿ ਉਹ ਆਪਣੀ ਫਿਲਮਾਂ ਪ੍ਰੋਡਿਊਸ ਅਤੇ ਨਾਲ ਕੀ ਸੀਗਾ, ਪ੍ਰੋਡਿਊਸਰ ਦਾ ਕੰਮ ਵੀ ਕਰਦਾ ਸੀਗਾ ਅਤੇ ਆਪਾਂ ਕਹਿ ਸਕਦੇ ਹਾਂ ਐਕਟਰ ਦਾ ਕੰਮ ਵੀ ਕਰਦਾ ਸੀਗਾ। ਅਤੇ ਇਹਦੇ ਵਿੱਚ ਕੀ ਸੀ, ਉਹਨੂੰ ਬਹੁਤ ਵੱਡਾ ਘਾਟਾ ਪਿਆ ਸੀਗਾ। ਇਹਦੇ ਪਿੱਛੇ ਘਾਟਾ ਇਹ ਸੀਗਾ ਕਿ ਉਹਨੇ ਇੱਕ ਸ਼ੋਅ ਰੱਖਿਆ ਸੀਗਾ, ਵਿਦੇਸ਼ੀ ਸ਼ੋਅ। ਇਹਦੀ ਉਦੋਂ ਇੰਡੀਆ ਦੇ ਵਿੱਚ ਇਹ ਚੀਜ਼ਾਂ ਐਕਸੈਪਟ ਨਹੀਂ ਕਰਦੇ ਸੀ ਲੋਕ, ਇਹ ਚੀਜ਼ਾਂ ਨੂੰ ਮੰਨਦੇ ਨਹੀਂ ਸੀ। ਕਹਿਣ ਦਾ ਮਤਲਬ ਇਹਦੀ ਵਿਰੋਧਾਵਾਦ ਬਾਹਲੀ ਕਰਦੇ ਸੀਗੇ। ਇੱਕ ਰੈਪਿੰਗ ਸ਼ੋਅ ਹੁੰਦਾ ਗਾ ਜਿਹਦੇ ਵਿੱਚ ਮਾਡਲਾਂ, ਆਪਾਂ ਕੀ ਕਹਿ ਸਕਦੇ ਹੈਗੇ, ਦਿਖਾਵਾ, ਮੋਡਲਿੰਗ ਹੁੰਦੀ ਹੈਗੀ ਜਿਹੜੀ ਕਿ ਉਹ ਮਤਲਬ ਇੰਡੀਆ ਦੇ ਵਿੱਚ ਉਦੋਂ ਇਹ ਚੀਜ਼ਾਂ ਪ੍ਰਚਲਨ ਨਹੀਂ ਸੀ ਮੋਡਲਿੰਗ ਨੂੰ। ਮੋਡਲਿੰਗ ਹੈਗੀ ਸੀਗੀ ਪਰ ਉਦੋਂ ਮਿਸ ਵਰਲਡ ਹੋ ਗਿਆ ਜਿਵੇਂ, ਅਤੇ ਹੋਰ ਕਈ ਤਰ੍ਹਾਂ ਦੀਆਂ ਡਿਜ਼ਾਇਨ ਹੁੰਦੀਆਂ ਨੇਗੀਆਂ, ਰੈਪਿੰਗ ਹੁੰਦੀ ਹੈਗੀ, ਉਹ ਇਹ ਚੀਜ਼ਾਂ ਉਦੋਂ ਹੈ ਨਹੀਂ ਸੀਗੀਆਂ। ਅਤੇ ਜਿਹਦੇ ਕਰਕੇ ਕੀ ਸੀਗਾ, ਉਹਨੇ ਇਹ ਸ਼ੋਅ ਰੱਖਿਆ। ਘੱਟੋ ਘੱਟ ਇਹਦੇ ਉੱਤੇ ਬਹੁਤ ਜ਼ਿਆਦਾ ਉਹਦਾ ਵਿਰੋਧਾਭਾਸ ਹੋਇਆ। ਵਿਰੋਧਾਭਾਸ ਹੋਣ ਤੋਂ ਬਾਅਦ ਕੀ ਇਹ ਕੰਪਨੀ ਸੀ ਜਿਹੜੀ ਉਹਦੀ, ਉਹ ਘਾਟੇ 'ਚ ਚਲੀ ਗਈ, ਕਿਉਂਕਿ ਉਹ ਮਜਬੂਰੀ ਦੇ ਵਿੱਚ ਕੀ ਸੀਗਾ, ਜਿਹੜੀ ਇੱਕ ਡੇਟ ਫਿਕਸ ਹੋਈ ਹੋਈ ਸੀ, ਉਹਦੇ ਕਰਕੇ ਅਮਿਤਾਭ ਬੱਚਨ ਨੂੰ ਕੀ ਸੀ, ਇਹ ਸ਼ੋਅ ਕੀ ਹੈ ਕਰਵਾਉਣਾ ਪਿਆ, ਅਤੇ ਜਿਹਦੇ ਕਰਕੇ ਹਰ ਪਾਸੇ ਉਹਦੀ ਵਿਰੋਧਾਭਾਸ ਹੋਏ, ਨਾਅਰੇ ਲੱਗੇ ਅਤੇ ਨਾਅਰੇ ਵੀ ਲੱਗੇ, ਧਰਨੇ ਵੀ ਲੱਗੇ, ਪ੍ਰਦਰਸ਼ਨ ਹੋਇਆ ਪੂਰੇ ਇੰਡੀਆ ਦੇ ਵਿੱਚ, ਜਿਹਦੇ ਕਰਕੇ ਉਹਨੂੰ ਬਹੁਤ ਸਾਰਾ ਫਿਲਮਾਂ ਦਾ ਵੀ ਅਸੀਂ ਕਹਿ ਸਕਦੇ ਹਾਂ ਸਪੋਰਟ ਨਹੀਂ ਮਿਲੀ ਜ਼ਿਆਦਾ ਉਦੋਂ। ਫਿਰ ਹੌਲੀ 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 ਦੋ ਹਜ਼ਾਰ ਦੇ ਵਿੱਚ ਕੇ ਕੌਣ ਬਣੇਗਾ ਕਰੋੜਪਤੀ, ਕੇ ਵਾਈ ਸੀ ਜਿਹੜਾ ਜਿਹੜਾ ਸ਼ੋਅ ਸੀ ਉਹ ਚੱਲਿਆ ਸੀਗਾ ਅਤੇ ਇਹਦੇ ਵਿੱਚ ਉਹਨੂੰ ਥੋੜ੍ਹੀ ਸਫਲਤਾ ਮਿਲੀ। ਫਿਰ ਉਹ ਤੋਂ ਬਾਅਦ ਉਹਨੇ ਇੱਕ ਜਸ ਚੋਪੜਾ, ਜਿਹੜਾ ਹਿੰਦੀ ਫਿਲਮ ਇੰਡਸਟਰੀ ਦਾ ਬਹੁਤ ਵੱਡਾ ਕਹਿ ਸਕਦੇ ਹਾਂਗੇ ਅਸੀਂ ਪ੍ਰੋਡਿਊਸਰ ਹੈਗਾ, ਅਤੇ ਉਹਨੇ ਕੀ ਇੱਕ ਉਹਨੂੰ ਮੁਹੱਬਤਾਂ ਫਿਲਮ ਦਿੱਤੀ, ਜਿਹਦੇ ਵਿੱਚ ਉਹਨੂੰ ਇੱਕ ਸਫਲਤਾ, ਬਹੁਤ ਵਧੀਆ ਸਫਲਤਾ ਮਿਲੀ ਅਤੇ ਇਹ ਤੋਂ ਬਾਅਦ ਉਹਦੇ ਕੀ ਸੀਗਾ ਪੈਰ ਲੱਗੇ। ਪਰ ਉਸ ਤੋਂ ਪਹਿਲਾਂ ਕੀ ਸੀਗਾ, ਉਹ ਉਹਦੇ ਘਰ ਨੂੰ ਵੀ ਨੋਟਿਸ ਜਾਰੀ ਕਰ ਦਿੱਤਾ ਸੀ, ਉਹਦੀ ਜਿਹੜੀ ਕੰਪਨੀ ਸੀ ਉਹ ਵੀ ਇੱਕ ਕਹਿ ਸਕਦੇ ਹਾਂ ਜ਼ਬਤ ਕਰ ਦਿੱਤੀ ਸੀ ਇੱਕ ਤਰ੍ਹਾਂ ਸਰਕਾਰ ਨੇ, ਕਿਉਂਕਿ ਉਹਦੇ ਉੱਤੇ ਜਿਹੜਾ ਕਰਜ਼ੇ ਦਾ ਦਬਾਅ ਸੀ ਇੰਨਾ ਜ਼ਿਆਦਾ ਸੀ ਕਿ ਕਈ ਕਈ ਰਾਤਾਂ ਨੂੰ ਉਹ ਨੀਂਦ ਵੀ ਨਹੀਂ, ਸੌਂ ਵੀ ਨਹੀਂ ਸਕਿਆ ਸੀਗਾ। ਇਸ ਤੋਂ ਇਲਾਵਾ ਜਿੰਨੇ ਵੀ ਜੇ ਅਸੀਂ ਹੋਰ ਮਹਾਨ ਬੰਦਿਆਂ ਦੀ ਗੱਲ ਕਰੀਏ, ਮਹਾਨ ਵਿਅਕਤੀਆਂ ਦੀ ਗੱਲ ਕਰੀਏ, ਤਾਂ ਉਹਨਾਂ ਦੇ ਅਸਫਲਤਾ ਬਹੁਤ, ਅਸਫਲਤਾ ਕੀ ਹੈ, ਸਭ ਤੋਂ ਵੱਧ ਵਾਰੀ ਉਹਨਾਂ ਨੇ ਜ਼ਿੰਦਗੀ ਦੇ ਵਿੱਚ ਦੇਖੀ ਹੈ, ਫਿਰ ਕੀ ਹੈ, ਸਫਲਤਾ ਦੇਖੀ ਹੈ। ਇਹਦੇ ਕਰਕੇ ਵਿਅਕਤੀ ਨੂੰ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਅਸੀਂ ਆਪਣੀ ਜ਼ਿੰਦਗੀ ਦੇ ਜਿਹੜੇ ਟੀਚੇ ਨੇ, ਮਕਸਦ ਆ, ਉਹਨਾਂ ਦੇ ਵੱਲ ਕੀ ਹੈ ਧਿਆਨ ਰੱਖਣਾ ਚਾਹੀਦਾ, ਉਹਨਾਂ ਨੂੰ ਪੂਰਾ ਕਰਨਾ ਚਾਹੀਦਾ। ਇਹ ਤਾਂ ਹੈਗੀ ਸੀ ਇੱਕ ਐਕਟਰ ਅਮਿਤਾਭ ਬੱਚਨ ਦੀ ਅਸੀਂ ਕਹਾਣੀ ਜਾਂ ਉਹਦੀ ਹਿਸਟਰੀ ਬਾਰੇ। ਇਸ ਤੋਂ ਇਲਾਵਾ ਤੁਸੀਂ ਐਮ ਐਸ ਧੋਨੀ ਨੂੰ ਦੇਖ ਲਓ, ਸ਼ਾਹਰੁਖ ਖਾਨ ਨੂੰ ਦੇਖ ਲਓ, ਜਾਂ ਨੀਰੂ ਬਾਈ ਧੀਰੂ ਬਾਈ ਅੰਬਾਨੀ ਨੂੰ ਦੇਖ ਲਓ, ਉਹ ਜਾਂ ਅਲਬਰਟ ਸਾਈਨ ਹੈ, ਜਿਹੜੇ ਸਾਇੰਸ ਦੇ ਬਹੁਤ ਜ਼ਿਆਦਾ ਮਸ਼ਹੂਰ ਕੀ ਸਕਦੇ ਆ ਸਾਇੰਟਿਸਟ ਹੋਏ ਨੇ, ਕਿਉਂਕਿ ਉਹਨਾਂ ਨੂੰ ਜਿੰਨੇ ਵੀ ਆ ਸਫਲਤਾ ਜਿਹਨੇ ਵੇਖੀ ਹੈ ਜ਼ਿੰਦਗੀ ਦੇ ਵਿੱਚ, ਕਈ ਸੌ ਸੌ ਵਾਰ ਵੀ ਸਫਲਤਾ, ਹਜ਼ਾਰ ਹਜ਼ਾਰ ਵਾਰ ਵੀ ਸਫਲ ਅਸਫਲਤਾ ਜਿਹੜੀ ਉਹਨਾਂ ਨੂੰ ਜ਼ਿੰਦਗੀ ਦੇ ਵਿੱਚ ਮਿਲਦੀ ਹੈ, ਪਰ ਉਹਨਾਂ ਬੰਦਿਆਂ ਦੇ ਹੌਸਲੇ ਅਤੇ ਜਜ਼ਬੇ ਅਲੱਗ ਹੁੰਦੇ ਨੇ, ਉਹ ਆਖਰ ਨੂੰ ਕੀ ਹੈ ਜਿੱਤ ਪ੍ਰਾਪਤ ਕਰਦੇ ਨੇ। ਤਾਂ ਇਹਦੇ ਕਰਕੇ ਜ਼ਿੰਦਗੀ ਦੇ ਵਿੱਚ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ, ਕਿਉਂਕਿ ਜਿੰਨੀ ਵਾਰੀ ਅਸੀਂ ਟਰਾਈ ਕਰਾਂਗੇ, ਉਨੇ ਵਾਰੀ ਸਾਨੂੰ ਕੁਛ ਨਵਾਂ ਸਿੱਖਣ ਨੂੰ ਮਿਲਦਾ, ਨਵਾਂ ਸਿੱਖਣ ਨੂੰ ਮਿਲਦਾ ਕੁਛ, ਤਾਂ ਜ਼ਿੰਦਗੀ ਦੇ ਵਿੱਚ ਕੀ ਅਸੀਂ ਸਾਡਾ ਹੌਸਲਾ ਜਿਹੜਾ ਜਜ਼ਬਾ ਸਾਨੂੰ ਆਪਣੇ ਆਪ ਹੀ ਹੋ ਜਾਂਦਾ। ਇੱਕ ਚਾਈਨਾ ਦੀ ਇੱਕ ਲੜਕੀ ਸੀ ਜਿਹਨੇ ਇੱਕ ਸੌ ਨੌ ਵਾਰੀ, ਦਸ ਵਾਰੀ ਪੇਪਰ ਦਿੱਤਾ ਅਤੇ ਆਖਰ ਨੂੰ ਕੀ ਸੀ ਉਹ ਗਿਆਰ੍ਹਵੀਂ ਵਾਰੀ ਉਹ ਕੀ ਸੀ ਉਹ ਐਗਜ਼ਾਮ ਦੇ ਵਿੱਚ ਪਾਸ ਹੋਈ। ਕਹਿਣ ਦਾ ਮਤਲਬ ਇਹ ਦਾ ਕਿਸੇ ਜੋ ਵੀ ਇੱਕ ਪਾਗਲਪਨ ਧਾਰਨਾ ਪੈਂਦਾ ਜ਼ਿੰਦਗੀ ਦੇ ਵਿੱਚ ਲੋਕਾਂ ਦੀ ਪਰਵਾਹ ਕਰੇ ਬਿਨਾਂ। ਸਾਨੂੰ ਜ਼ਿੰਦਗੀ ਦੇ ਵਿੱਚ ਇੱਕ ਪਾਗਲਪਨ ਧਾਰਨਾ ਪੈਂਦਾ ਲੋਕਾਂ ਦੀ ਪਰਵਾਹ ਕਰੇ ਬਿਨਾਂ, ਕਿਉਂਕਿ ਕਈ ਵਾਰੀ ਅਸੀਂ ਜੇ ਇੱਕ ਐਗਜ਼ਾਮ ਦੇ ਵਿੱਚ ਫੇਲ ਹੋ ਜਾਂਦੇ ਹਾਂ ਤਾਂ ਸਾਨੂੰ ਲੱਗਦਾ ਵੀ ਅਸੀਂ ਨਲਾਇਕ ਹਾਂ, ਜਾਂ ਇਹ ਸਾਨੂੰ ਅਸੀਂ ਇਹ ਕੁਛ ਕਰ ਨਹੀਂ ਸਕਦੇ, ਜਾਂ ਕੋਈ ਕਾਰੋਬਾਰ ਕਰਦੇ ਹਾਂ ਉਹਦੇ ਵਿੱਚ ਸਾਨੂੰ ਕਈ ਵਾਰੀ ਕੀ ਹੁੰਦਾ, ਘਾਟਾ ਪੈ ਜਾਂਦਾ, ਨਹੀਂ ਕੰਮ ਚੱਲਦਾ, ਉਹ ਅਗਲਾ ਕਹਿੰਦਾ ਇਹ ਤੇਥੋਂ ਕੰਮ ਨਹੀਂ ਚੱਲਦਾ। ਇਹ ਕੀ ਆ? ਅਸਫਲਤਾ ਨੇ। ਅਸਲ ਦੇ ਵਿੱਚ ਉਹੀ ਸਾਡੀ ਕਾਮਯਾਬੀ ਆ। ਅਮੈ ਅਮੈਜ਼ਾਜ਼ੋਨ ਆਹ ਜਿਹੜਾ ਹੁਣ ਅਸੀਂ ਔਨਲਾਈਨ ਸਿਸਟਮ ਦੇਖਦੇ ਹਾਂ ਐਮਾਜ਼ੋਨ, ਉਹਦਾ ਕੀ ਸੀਗਾ? ਬਾਰਾਂ ਤੋਂ ਤੇਰ੍ਹਾਂ ਸਾਲ ਬੰਦੇ ਨੇ ਇੱਕ ਰੁਪਈਆ ਨਹੀਂ ਕਮਾਇਆ। ਉਸ ਕੰਪਨੀ ਦੇ ਮਾਲਕ ਨੇ, ਐਮਾਜ਼ੋਨ ਨੇ, ਉਸ ਕੰਪਨੀ ਦਾ ਮਾਲਕ ਸੀ ਜਿਹੜਾ, ਉਹਨੇ ਬਾਰਾਂ ਤੇਰ੍ਹਾਂ ਸਾਲ ਇੱਕ ਰੁਪਈਆ ਨਹੀਂ ਕਮਾਇਆ ਅਤੇ ਬਾਰਾਂ ਤੇਰ੍ਹਾਂ ਸਾਲ ਕੀ ਆ, ਉਹ ਕੰਪਨੀ ਦੇ ਖਰਚਦਾ ਰਿਹਾ। ਪਰ ਅੱਜ ਕੀ ਆ, ਉਹ ਕਰੋੜਾਂ ਅਰਬਾਂ ਮਿਲੀਅਨ ਦਾ ਮਾਲਕ ਹੈ, ਕਰੋੜਾਂ ਦਾ, ਅਰਬਾਂ ਦਾ, ਖਰਬਾਂ ਦਾ ਮਾਲਕ ਹੈ। ਕਾਰਨ ਕੀ ਸੀ? ਉਹਦਾ ਜਜ਼ਬਾ ਸੀਗਾ। ਜੇ ਇੱਕ ਸਾਲ ਦੇ ਵਿੱਚ ਉਹ ਐਂ ਕਹਿੰਦਾ ਮੈਨੂੰ ਪ੍ਰੋਫਿਟ ਨਹੀਂ ਹੋਇਆ, ਦੋ ਸਾਲਾਂ ਦੇ ਵਿੱਚ ਪ੍ਰੋਫਿਟ ਨਹੀਂ ਹੋਇਆ, ਤਿੰਨ ਸਾਲਾਂ ਦੇ ਵਿੱਚ ਪ੍ਰੋਫਿਟ ਨਹੀਂ ਹੋਇਆ, ਪੰਜ ਸਾਲ, ਦਸ ਸਾਲ, ਬਾਰਾਂ ਤੇਰ੍ਹਾਂ ਸਾਲ ਲੱਗ ਗਏ, ਪਰ ਉਹਨੇ ਕਦੇ ਕੀ ਆ, ਹਾਰ ਨਹੀਂ ਮੰਨੀ। ਉਹ ਕਹਿੰਦਾ ਜ਼ਿੰਦਗੀ ਦਾ ਇੱਕ ਸੰਘਰਸ਼ ਹੈ। ਇਹੋ ਜਿਹੇ ਬੰਦੇ ਦੁਨੀਆ ਤੋਂ ਕੀ ਹੈ, ਵੱਖ ਹੁੰਦੇ ਹੈ। ਉਹ ਕੁਛ ਨਾ ਕੁਛ ਕਰਨ ਦੀ ਹਿੰਮਤ ਰੱਖਦੇ ਆ, ਜਜ਼ਬਾ ਰੱਖਦੇ ਆ। ਤਾਂ ਇਹਦੇ ਕਰਕੇ ਸਫਲਤਾ ਅਸਫਲਤਾ ਜ਼ਿੰਦਗੀ ਦੇ ਦੋ ਅਸੀਂ ਕਹਿ ਸਕਦੇ ਹਾਂ ਪੜਾਅ ਨੇ, ਇਹ ਸਾਡੇ ਨਾਲ ਚੱਲਦੇ ਰਹਿੰਦੇ ਨੇ। ਇਹਦੇ ਕਰਕੇ ਸਾਨੂੰ ਕਦੇ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ, ਕਦੇ ਵੀ ਜ਼ਿੰਦਗੀ ਦੇ ਡਾਵਾਂਡੋਲ ਨਹੀਂ ਹੋਣਾ ਚਾਹੀਦਾ, ਕਿਉਂਕਿ ਸਫਲਤਾ ਉਹਨਾਂ ਵਿਅਕਤੀਆਂ ਨੂੰ ਹੀ ਮਿਲਦੀ ਹੈ ਜਿਹੜੇ ਅਸਫਲ ਹੁੰਦੇ ਹੈ। ਅਸਫਲ ਵਿਅਕਤੀ ਉਹ ਹੁੰਦੇ ਆ ਜਿਹੜੇ ਜਜ਼ਬਾ ਰੱਖਦੇ ਆ। ਜਜ਼ਬਾ ਉਹਨਾਂ ਲੋਕਾਂ ਵਿੱਚ ਹੁੰਦਾ ਹੈ ਜਿਹੜੇ ਕੁਛ ਕਰਨ ਦੀ ਇੱਛਾ ਸ਼ਕਤੀ ਰੱਖਦੇ ਆ। ਤਾਂ ਇਹ ਸੀ ਸਫਲਤਾ ਅਤੇ ਅਸਫਲਤਾ ਦੇ ਦੋ ਕਾਰਨ, ਸਫਲਤਾ ਅਸਫਲਤਾ ਦੇ ਕਾਰਨ ਜਾਂ ਪੜਾਅ। ਇਹਦੇ ਕਰਕੇ ਸਾਨੂੰ ਜ਼ਿੰਦਗੀ ਦੇ ਵਿੱਚ ਹਮੇਸ਼ਾ ਕੀ ਹੈ, ਕੁਛ ਸਿੱਖਦੇ ਰਹਿਣਾ ਚਾਹੀਦਾ ਅਤੇ ਜ਼ਿੰਦਗੀ ਦੇ ਵਿੱਚ ਅੱਗੇ ਵਧਦੇ ਰਹਿਣਾ ਚਾਹੀਦਾ। ਹਾਂਜੀ ਦੋਸਤੋ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਤਾਂ ਇਹਨੂੰ ਦੱਬ ਕੇ ਸ਼ੇਅਰ ਅਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਅਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰਿਓ। ਆਪਾਂ ਹੋਰ ਅੱਗੇ ਨਵੀਂ ਜਾਣਕਾਰੀ ਨਵੀਂ ਵੀਡੀਓ ਦੇ ਵਿੱਚ ਲੈ ਕੇ ਅੱਗੇ ਮਿਲਾਂਗੇ। ਹੁਣ ਦਿਓ ਆਪਾਂ ਨੂੰ ਇਜਾਜ਼ਤ, ਧੰਨਵਾਦ।